ਸ਼੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਵਿਖੇ ਦਰਸ਼ਨ ਇਸ਼ਨਾਨ ਕਰਕੇ ਸਿੰਘਾਂ ਨੇ ਆਪਣੀਆਂ ਤਲਵਾਰਾਂ ਨੂੰ ਰੇਤਿਆ ਏ, ਨਿਤਨੇਮ ਦੀਆਂ ਬਾਣੀਆਂ ਦਾ ਜਾਪ ਕੀਤਾ ਏ, ਅਰਦਾਸਾ ਸੋਧਿਆ ਗਿਆ ਬਾਬਾ ਦੀਪ ਸਿੰਘ ਸ਼ਹੀਦ ਜੀ ਵੱਲੋਂ। ਇਹ ਆਖਿਆ ਗਿਆ, ਹੇ ਸੋਢੀ ਸੁਲਤਾਨ ਸੱਚੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ, ਕਿਰਪਾ ਕਰੋ, ਜਦੋਂ ਤੱਕ ਤੇਰੇ ਦਰ ਨੂੰ ਆਜ਼ਾਦ ਨਹੀਂ ਕਰਵਾ ਲੈਂਦੇ ਉਦੋਂ ਤੱਕ ਸ਼ਹਾਦਤ ਦਾ ਜਾਮ ਨਹੀਂ ਪੀਣਾ, ਸੀਸ ਭੇਟ ਕਰਨਾ ਏ ਦਰਬਾਰ ਸਾਹਿਬ ਪਰਕਰਮਾ ਦੇ ਵਿੱਚ ਜਾ ਕੇ। ਜਦੋਂ ਇੰਨੇ ਬਚਨ ਇੱਕ ਬ੍ਰਹਮ ਗਿਆਨੀ ਦੇ ਮੁਖਾਰਬਿੰਦ ਦੇ ਵਿੱਚੋਂ ਨਿਕਲਣਾ ਤੇ ਗੁਰਮੁਖੋ ਲਕਾਈ ਦੇ ਵਿੱਚ ਹਲਚਲ ਮੱਚ ਜਾਂਦੀ ਹੈ। ਹੋਣੀ ਆ ਕੇ ਸਾਹਮਣੇ ਖਲੋ ਗਈ ਬਾਬਾ ਦੀਪ ਸਿੰਘ ਸਾਹਿਬ ਨਾਲ, ਕਹਿੰਦੇ ਬਾਬਾ ਜੀ ਤੁਸੀਂ ਤਾਂ ਅਰਦਾਸ ਗਲਤ ਕਰ ਬੈਠੇ। ਬਾਬਾ ਜੀ ਕਹਿੰਦੇ ਭਾਈ ਤੂੰ ਕੌਣ ਆ? ਕਹਿੰਦੀ ਮੈਂ ਹੋਣੀ ਆ। ਕੀ ਅਰਦਾਸ ਗਲਤ ਹੋ ਗਈ? ਕਹਿੰਦੀ ਅਰਦਾਸ ਜੇ ਤਾਂ ਤੁਸੀਂ ਕਰਦੇ ਇਸ ਤੱਕ ਵੇ ਜਾਂ ਤਾਂ ਦਰਬਾਰ ਸਾਹਿਬ ਨੂੰ ਆਜ਼ਾਦ ਕਰਵਾਉਣਾ ਤੇ ਜਾਂ ਹੋਣਾ ਸ਼ਹੀਦ, ਫਿਰ ਤਾਂ ਗੱਲ ਸੀ ਠੀਕ, ਪਰ ਤੁਹਾਡਾ ਵਿਧੀ ਦਾ ਵਿਧਾਨ ਕੁਝ ਹੋਰ ਕਹਿੰਦਾ ਏ। ਤੁਹਾਡੀ ਮੌਤ ਜੰਗ ਦੇ ਮੈਦਾਨ ਦੇ ਵਿੱਚ ਲਿਖੀ ਗਈ ਆ, ਤੁਹਾਡੀ ਅਰਦਾਸ ਮੈਂ ਪੂਰੀ ਨਹੀਂ ਹੋਣ ਦੇਣੀ, ਤੁਸੀਂ ਅਰਦਾਸ ਬਦਲ ਦਿਓ। ਬਾਬਾ ਦੀਪ ਸਿੰਘ ਸਾਹਿਬ ਜੀ ਨੇ ਆਖਿਆ ਹੋਣੀਏ ਜੇ ਪੰਜ ਸੱਤ ਮਿੰਟ ਕਿਤੇ ਪਹਿਲਾਂ ਆ ਜਾਂਦੀ ਤੇ ਤੇਰੀ ਗੱਲ ਦੇ ਉੱਤੇ ਵਿਚਾਰ ਕੀਤਾ ਜਾ ਸਕਦਾ ਸੀ, ਪਰ ਹੁਣ ਨਹੀਂ। ਹੁਣ ਇੱਕ ਗੁਰੂ ਕੇ ਸਿੱਖ ਦੀ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਹੋ ਚੁੱਕੀ ਆ ਤੇ ਕੀਤੀ ਹੋਈ ਅਰਦਾਸ ਤੋਂ ਕਦੇ ਵੀ ਗੁਰੂ ਕਾ ਸਿੱਖ ਮੁੱਕਰ ਨਹੀਂ ਸਕਦਾ। ਜਿਹੜਾ ਮੁੱਕਰੇਗਾ ਉਹ ਗੁਰੂ ਦਾ ਸਿੱਖ ਨਹੀਂ ਹੋਵੇਗਾ। ਗੁਰੂ ਆਪ ਅੰਗ ਸੰਗ ਸਹਾਈ ਹੋਣਗੇ, ਤੂੰ ਆਪਣਾ ਜ਼ੋਰ ਲਾ ਲਵੀਂ ਤੇ ਸਾਨੂੰ ਆਪਣੀ ਵਾਹ ਲਾਉਣ ਦੀ। ਇੰਨੇ ਚਿਰ ਨੂੰ ਇੱਕ ਸਿੰਘ ਖੰਗੂਰਾ ਮਾਰ ਕੇ ਕੋਲ ਦੀ ਲੰਘਿਆ, ਕਹਿੰਦੀ ਇਹ ਕੌਣ ਆ? ਕਹਿੰਦੇ ਇਹ ਆ ਬਾਬਾ ਨੌਦ ਸਿੰਘ ਸਾਹਿਬ। ਤੇ ਹੋਣੀ ਇਹ ਦੋ ਕਦਮ ਪਿੱਛੇ ਹੋ ਕੇ ਖਲੋ ਗਈ, ਕਹਿੰਦੀ ਜਿਹੜੀ ਮੌਤ ਨੂੰ ਖੰਗੂਰਾ ਮਾਰ ਕੇ ਲੰਘ ਜਾਣ ਉਹਨਾਂ ਉਹਨਾਂ ਅੱਗੇ ਮੇਰੀ ਕੀ ਪੇਸ਼ ਚੱਲਣੀ ਆ ਭਲਾ। ਸਿਰਾਂ ਦੇ ਉੱਤੇ ਬੰਨ੍ਹ ਰਹੇ ਨੇ ਕਫਨ, ਸੋਭਦੇ ਦਮਾਲੇ ਤੇ ਤਲਵਾਰਾਂ, ਇਸ ਤਰ੍ਹਾਂ ਲੱਗਦਾ ਜਿਵੇਂ ਆਕਾਸ਼ ਤੋਂ ਉਤਰ ਕੇ ਬਿਜਲੀ ਇਹਨਾਂ ਦੇ ਵਿੱਚ ਸਮੋ ਗਈ ਹੋਵੇ। ਇਧਰੋਂ ਕਿਸੇ ਸੀਆਈਡੀ ਵਾਲੇ ਨੇ ਜਾ ਕੇ ਸੀਆਈਡੀ ਕਰਤੀ ਆ ਜਹਾਨ ਖਾਨ ਦੀ ਫੌਜ ਨੂੰ, ਜਹਾਨ ਖਾਨਾ ਇੱਥੇ ਵੇਸਲਾ ਹੋਇਆ ਬੈਠਾ, ਉਧਰ ਸਿੰਘਾਂ ਦਾ ਦਲ ਤੇਰੇ ਵੱਲ ਵਧਿਆ ਆ ਰਿਹਾ। ਕਹਿੰਦਾ ਕੌਣ ਲੈ ਕੇ ਆ ਰਿਹਾ? ਕਹਿੰਦਾ ਉਹ ਆਖਦੇ ਆ ਦੀਪ ਸਿੰਘ ਸ਼ਹੀਦ ਜਥੇਦਾਰ। ਤੇ ਜਹਾਨ ਖਾਨ ਸੋਚਾਂ ਦੇ ਵਿੱਚ ਪੈ ਗਿਆ, ਕਹਿੰਦਾ ਮੈਂ ਲੋਕਾਂ ਦੇ ਕੋਲੋਂ ਸੁਣਿਆ ਜਿਹੜਾ ਜੰਗ ਦੇ ਮੈਦਾਨ ਦੇ ਵਿੱਚ ਸਿੰਘ ਮਾਰਿਆ ਜਾਂਦਾ ਹੈ ਨਾ, ਉਹਨੂੰ ਇਹ ਸ਼ਹੀਦ ਆਖਦੇ ਆ। ਇਹ ਕਿਹੜਾ ਜਿਹੜਾ ਆਪਣੀ ਮੌਤ ਤੋਂ ਪਹਿਲਾਂ ਹੀ ਨਾਮ ਦੇ ਨਾਲ ਸ਼ਹੀਦ ਲਾ ਕੇ ਤੇ ਇੱਧਰ ਨੂੰ ਤੁਰਿਆ ਆਉਂਦਾ ਏ ਮੌਤ ਲੈਣ ਵਾਸਤੇ। ਕਹਿੰਦਾ ਜੀ ਉਹ ਕੱਲਾ ਸ਼ਹੀਦ ਨਹੀਂ ਆ, ਉਹਦੇ ਨਾਲ ਜਿੰਨੇ ਵੀ ਸਿੰਘ ਆ ਸਾਰੇ ਹੀ ਸ਼ਹੀਦ ਆ ਤੇ ਉਹ ਇਹਨਾਂ ਸ਼ਹੀਦਾਂ ਦਾ ਜਥੇਦਾਰ ਆ। ਮਹਾਂਪੁਰਖ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਬਚਨ ਕਰਿਆ ਕਰਦੇ ਨੇ, ਕਹਿੰਦੇ ਗੁਰਮੁਖੋ, ਬੋਹੜ ਦੇ ਦਰਖਤ ਨੂੰ ਫਲ ਲੱਗਦਾ ਏ ਗੋਲ, ਤੇ ਗੋਲ ਨੂੰ ਤੋੜ ਕੇ ਵੇਖੀਏ ਜਿੰਨੇ ਉਹਦੇ ਵਿੱਚ ਬੀਜ ਹੁੰਦੇ ਆ ਨਾ, ਓਨੇ ਜਨਮ ਲੈ ਕੇ ਤਪੱਸਿਆ ਕਰਨੀ ਪੈਂਦੀ ਆ ਤੇ ਫੇਰ ਸ਼ਹਾਦਤ ਦਾ ਜਾਮ ਪ੍ਰਾਪਤ ਹੁੰਦਾ ਏ।
ਵਾਹਿਗੁਰੂ।
ਤੇ ਕਿੱਡੀ ਵੱਡੀ ਤਪੱਸਿਆ ਹੋਵੇਗੀ ਬਾਬਾ ਦੀਪ ਸਿੰਘ ਸ਼ਹੀਦ ਦੀ, ਜਿਹਨੂੰ ਸ਼ਹੀਦ ਦਾ ਦਰਜਾ ਮੌਤ ਤੋਂ ਪਹਿਲਾਂ ਮਿਲਿਆ ਏ ਤੇ ਮੌਤ ਤੋਂ ਬਾਅਦ ਵੀ ਮਿਲਿਆ ਏ। ਤੇ ਉਸ ਸ਼ਹੀਦ ਦੇ ਨਾਮ ਦੇ ਨਾਲ ਇੱਕ ਹੋਰ ਅੱਖਰ ਲੱਗ ਗਿਆ ਜਿਹਦਾ ਨਾਮ ਆ ਅਨੋਖੇ ਅਮਰ ਸ਼ਹੀਦ। ਉਹ ਦੁਨੀਆ ਦੇ ਸਾਰੇ ਸ਼ਹੀਦਾਂ ਨਾਲੋਂ ਅਨੋਖਾ ਏ। ਰਹੋ ਵਿਚਾਰ, ਸਿੰਘਾਂ ਦੇ ਸਿਰਾਂ ਦੇ ਉੱਤੇ ਝੂਲਦੇ ਦਮਾਲੇ ਉੱਚੇ ਫਰਲਿਆਂ ਵਾਲੇ ਆਕਾਸ਼ਾਂ ਨੂੰ ਛੋਹ ਰਹੇ ਨੇ, ਸਿਰਾਂ ਦੇ ਉੱਤੇ ਚੱਕਰ ਸਜ ਰਹੇ ਨੇ ਕਫਨਾਂ ਵਾਂਗ, ਹੱਥਾਂ ਦੇ ਵਿੱਚ ਲਿਸ਼ਕਦੀਆਂ ਤਲਵਾਰਾਂ। ਕਿਸ ਤਰ੍ਹਾਂ ਦਾ ਵਾਤਾਵਰਨ ਆ, ਕਿਸ ਤਰ੍ਹਾਂ ਦਾ ਮਾਹੌਲ ਆ, ਆਓ ਪਿਆਰ ਦੇ ਨਾਲ ਸਰਵਣ ਕਰੀਏ ਜੀ।
ਤੁਰੇ ਬਹਾਦਰ ਮਾਲਵਿਓ ਵਕਤ ਗੁਜਰਦੇ ਜਾਣ, ਤਰਨ ਤਾਰਨ ਦੇ ਤਾਲ ਤੇ ਆ ਕਰਦੇ ਇਸ਼ਨਾਨ।
ਨਹਾ ਕੇ ਤਾਲ ਪਵਿੱਤਰ ਚੋਂ ਸੂਰਮੇ ਬਦਨ ਪਵਿੱਤਰ ਕਰ ਗਏ, ਮਾਰੇ ਸੇਕ ਸਰੀਰਾਂ ਚੋਂ ਹੌਸਲੇ ਵੱਧ ਗਏ, ਜੋਸ਼ ਨਾਲ ਭਰ ਗਏ।
ਖੜ ਚੜ ਗਏ ਸ਼ਗਨਾਂ ਦੇ, ਹੱਥਾਂ ਵਿੱਚ ਬੰਨ ਲਿਆ ਮੌਤ ਦਾ ਗਾਨਾ, ਸੁੰਦ ਕਫਨ ਸ਼ਹੀਦਾਂ ਦੇ ਚਮਕੀਆਂ ਬਿਜਲੀ ਵਾਂਗ ਕਿਰਪਾਨਾਂ, ਸੁੰਦ ਕਫਨ ਸ਼ਹੀਦਾਂ ਦੇ ਚਮਕੀਆਂ ਬਿਜਲੀ ਵਾਂਗ ਕਿਰਪਾਨਾਂ।
ਨਹਾ ਕੇ ਤਾਲ ਪਵਿੱਤਰ ਚੋਂ ਸੂਰਮੇ ਬਦਨ ਪਵਿੱਤਰ ਕਰ ਗਏ, ਮਾਰੇ ਸੇਕ ਸਰੀਰਾਂ ਚੋਂ ਹੌਸਲੇ ਵੱਧ ਗਏ, ਜੋਸ਼ ਨਾਲ ਭਰ ਗਏ।
ਖੜ ਚੜ ਗਏ ਸ਼ਗਨਾਂ ਦੇ, ਹੱਥਾਂ ਵਿੱਚ ਬੰਨ ਲਿਆ ਮੌਤ ਦਾ ਗਾਨਾ, ਸੁੰਦ ਕਫਨ ਸ਼ਹੀਦਾਂ ਦੇ ਚਮਕੀਆਂ ਬਿਜਲੀ ਵਾਂਗ ਕਿਰਪਾਨਾਂ, ਸੁੰਦ ਕਫਨ ਸ਼ਹੀਦਾਂ ਦੇ ਚਮਕੀਆਂ ਬਿਜਲੀ ਵਾਂਗ ਕਿਰਪਾਨਾਂ।
ਲਾਹੂ ਮੂੰਹ ਲੱਗਿਆ ਨਾ ਕਈ ਦਿਨ ਖਬਰ ਬਗਿਆੜੋ ਗੁਜ਼ਾਰੇ, ਰਹਿ ਖੇਲ ਪੁਲਥਿਆਂ ਨੂੰ ਹੱਥਾਂ ਵਿੱਚ ਕਰਨ ਕਟਾਰਾਂ ਮੁਜਾਰੇ।
ਪਰ ਦਰਸ਼ਕ ਤੀਰਾਂ ਦੇ ਸ੍ਰੀ ਸਭ ਧੂੜ ਤੋੜ ਕੇ ਮਿਆਨਾ, ਸੁੰਦ ਕਫਨ ਸ਼ਹੀਦਾਂ ਦੇ ਚਮਕੀਆਂ ਬਿਜਲੀ ਵਾਂਗ ਕਿਰਪਾਨਾਂ, ਸੁੰਦ ਕਫਨ ਸ਼ਹੀਦਾਂ ਦੇ ਚਮਕੀਆਂ ਬਿਜਲੀ ਵਾਂਗ ਕਿਰਪਾਨਾਂ।
ਖੜ ਕਿਰਚਨ ਦੰਦੀਆਂ ਜੀ ਆਕੜੇ ਬਾਟੇ ਖਰਕਦੇ ਬਾਜੂ, ਬਣ ਮੀਂਹ ਵਾਂਗ ਬਰਸਣਗੇ ਢਕਣ ਅਸਮਾਨ ਅੰਧੇਰੀ ਆਜੂ।
ਇੱਕ ਥਾਪੜ ਥਾਪੜ ਕੇ ਬਾਹਰ ਕੱਢ ਰੱਖੀਆਂ ਤਲੀ ਤੇ ਜਾਨਾਂ, ਸੁੰਦ ਕਫਨ ਸ਼ਹੀਦਾਂ ਦੇ ਚਮਕੀਆਂ ਬਿਜਲੀ ਵਾਂਗ ਕਿਰਪਾਨਾਂ, ਸੁੰਦ ਕਫਨ ਸ਼ਹੀਦਾਂ ਦੇ ਚਮਕੀਆਂ ਬਿਜਲੀ ਵਾਂਗ ਕਿਰਪਾਨਾਂ।
ਓ ਬਾਬੇ ਬਿਰਧ ਦੀਪ ਸਿੰਘ ਨੇ ਮਾਲਵਿਓਂ ਗੱਭਰੂ ਲਿਆਂਦੇ ਚੁਣ ਕੇ, ਜਿਵੇਂ ਸਰਪ ਬੀਨ ਤੇ ਜੀ ਮੇਲ ਦੇ ਸ਼ਬਦ ਚੌਂਕੀਆਂ ਸੁਣ ਕੇ।
ਸਤਪਾਲ ਖੜੋਤਾ ਜੀ ਸੀਸ ਨੂੰ ਕੱਟ ਦੇ ਚੱਕਰ ਮਰ ਕਾਨਾ, ਸੁੰਦ ਕਫਨ ਸ਼ਹੀਦਾਂ।
ਦੇ ਚਮਕੀਆਂ ਬਿਜਲੀ ਵਾਂਗ ਕਿਰਪਾਨਾਂ, ਸੁੰਦ ਕਫਨ ਸ਼ਹੀਦਾਂ ਦੇ ਚਮਕੀਆਂ ਬਿਜਲੀ ਵਾਂਗ ਕਿਰਪਾਨਾਂ।
ਸ਼ੇਰਾਂ ਵਾਂਗ ਝਾਕਣੀ ਜੀ, ਗਰਦਨਾਂ ਲੰਮੀਆਂ ਜਵਾਨ ਅਲਬੇਲੇ, ਪਹੁੰਚੇ ਅਗਲੀ ਦੁਨੀਆ ਮੇ ਵੇਖਣੇ ਸ਼ਹਿਰ ਸੁਰਗ ਦੇ ਮੇਲੇ।
ਧੁੰਦ ਪਾ ਦੋ ਦੁਨੀਆ ਮੇ ਮੇਰੇ ਜਗ ਮੇਲ ਬਸੰਤ ਜਵਾਨਾ, ਸੁੰਦ ਕਫਨ ਸ਼ਹੀਦਾਂ ਦੇ ਚਮਕੀਆਂ ਬਿਜਲੀ ਵਾਂਗ ਕਿਰਪਾਨਾਂ, ਸੁੰਦ ਕਫਨ ਸ਼ਹੀਦਾਂ ਦੇ ਚਮਕੀਆਂ ਬਿਜਲੀ ਵਾਂਗ ਕਿਰਪਾਨਾਂ।
ਗੁਰਮੁਖੋ, ਬਾਬਾ ਦੀਪ ਸਿੰਘ ਸਰਦਾਰ ਦਾ ਜਥਾ ਅੰਮ੍ਰਿਤਸਰ ਸਾਹਿਬ ਦੀ ਧਰਤੀ ਨੂੰ ਚਾਲਾ ਮਾਰ ਰਿਹਾ ਹੈ ਤੇ ਉਧਰੋਂ ਪਠਾਣਾ ਦੀਆਂ ਫੌਜਾਂ ਨੂੰ ਖਬਰ ਮਿਲਣ ਸਾਰ ਇਹਨਾਂ ਨੇ ਤਿਆਰੀ ਸੋਧੀ ਆ ਤੇ ਬਾਬਾ ਦੀਪ ਸਿੰਘ ਨੂੰ ਦਰਬਾਰ ਸਾਹਿਬ ਪਹੁੰਚਣ ਤੋਂ ਪਹਿਲਾਂ ਰੋਕਣ ਦਾ ਫੈਸਲਾ ਕਰਕੇ, ਨਿਰਣਾ ਕਰਕੇ ਤੇ ਇਧਰੋਂ ਚਾਲਾ ਮਾਰ ਦਿੱਤਾ। ਦੋਨੇ ਫੌਜਾਂ ਆਮੋ ਸਾਹਮਣੇ ਹੋਣ ਵਾਲੀਆਂ ਨੇ। ਉਸ ਤੋਂ ਪਹਿਲਾਂ ਬਾਬਾ ਦੀਪ ਸਿੰਘ ਨੇ ਆਪਣੇ ਅਠਾਰਾਂ ਸੇਰ ਦੇ ਖੰਡੇ ਨਾਲ ਧਰਤੀ ਦੀ ਹਿੱਕ ਦੇ ਉੱਤੇ ਇੱਕ ਲਕੀਰ ਖਿੱਚ ਦਿੱਤੀ ਹੈ। ਪਿੱਛੇ ਤੱਕ ਸਿੰਘਾਂ ਦੇ ਦਲ ਤੱਕ ਇਹ ਗੱਲ ਪਹੁੰਚੀ ਕਿ ਜਥਾ ਰੁਕ ਕਿਉਂ ਗਿਆ? ਕਹਿੰਦੇ ਰੁਕਣਾ ਕਿਉਂ ਸੀ? ਬਾਬਾ ਦੀਪ ਸਿੰਘ ਸਰਦਾਰ ਨੇ ਆਪਣੇ ਅਠਾਰਾਂ ਸੇਰ ਦੇ ਖੰਡੇ ਦੇ ਨਾਲ ਇੱਕ ਲਕੀਰ ਖਿੱਚੀ ਆ। ਲਕੀਰ ਕਿਹੋ ਜਿਹੀ ਲਕੀਰ? ਕਹਿੰਦੇ ਉਹ ਲਕੀਰ ਜਿਹਨੇ ਸੱਚ ਤੇ ਝੂਠ ਦਾ ਨਿਤਾਰਾ ਕਰਨਾ ਹੈ, ਉਹ ਲਕੀਰ ਜਿਹਨੇ ਪਰਿਵਾਰ ਤੇ ਪੰਥ ਦੇ ਮੋਹ ਦਾ ਨਿਰਣਾ ਕਰਨਾ ਹੈ, ਉਹ ਲਕੀਰ ਜਿਹਨੇ ਸ਼ਹਾਦਤ ਤੇ ਮੌਤ ਦੇ ਵਿੱਚ ਅੰਤਰ ਦੱਸਣਾ ਹੈ। ਜਿਹੜਾ ਤਾਂ ਲਕੀਰ ਨੂੰ ਪਾਰ ਕਰ ਜਾਵੇਗਾ ਉਹਨੂੰ ਮਿਲੇਗੀ ਸ਼ਹਾਦਤ, ਜਿਹੜਾ ਲਕੀਰ ਤੋਂ ਪਿੱਛੇ ਰਹਿ ਜਾਵੇਗਾ ਉਹਨੂੰ ਮੌਤ ਕਿਤੇ ਨਾ ਕਿਤੇ ਆ ਕੇ ਚਿੰਬੜ ਜਾਵੇਗੀ। ਬਾਬਾ ਦੀਪ ਸਿੰਘ ਸਾਹਿਬ ਜੀ ਨੇ ਵੰਗਾਰਿਆ, ਸਿੰਘੋ ਜੇ ਕਿਸੇ ਨੂੰ ਆਪਣੀ ਜਾਨ ਦੀ ਪਰਵਾਹ ਏ, ਆਪਣੇ ਪਰਿਵਾਰ ਦਾ ਫਿਕਰ ਆ, ਤੇ ਇਸ ਲਕੀਰ ਨੂੰ ਬੇਸ਼ੱਕ ਨਾ ਟੱਪਿਓ, ਪਿੱਛੇ ਮੁੜ ਜਾਓ, ਪਰ ਜਿਹੜਾ ਜੰਗ ਦੇ ਮੈਦਾਨ ਦੇ ਵਿੱਚੋਂ ਪਿੱਠ ਦਿਖਾ ਕੇ ਭੱਜਿਆ ਉਹਦੇ ਨਾਲ ਸਾਡਾ ਰੋਮ ਰੋਮ ਖਫਾ ਹੋਵੇਗਾ। ਬਾਬਾ ਦੀਪ ਸਿੰਘ ਸਰਦਾਰ ਸਿੰਘਾਂ ਨੂੰ ਬੜੇ ਜੋਸ਼ ਭਰੀ ਤਕਰੀਰ ਕਰ ਰਹੇ ਆ ਤੇ ਇੱਕ ਸਿੰਘ ਨੇ ਗੁਰਬਾਣੀ ਦੀਆਂ ਪੰਕਤੀਆਂ ਉਚਾਰਨ ਕੀਤੀਆਂ। ਉਹ ਕਹਿੰਦਾ ਏ, ਮੋਹੇ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੇ
ਦਵਾਰ।
ਬਾਬਾ ਦੀਪ ਸਿੰਘ ਸਰਦਾਰ ਦੇ ਸਾਰੇ ਜਥੇ ਨੇ ਸਤਿ ਸ਼੍ਰੀ ਅਕਾਲ ਦੇ ਜੈਕਾਰੇ ਛੱਡੇ ਆ ਤੇ ਇਸ ਲਕੀਰ ਨੂੰ ਪਾਰ ਕਰ ਦਿੱਤਾ। ਹਰ ਕੇ ਦੁਆਰ ਦੇ ਉੱਤੇ ਮਰਨ ਦੇ ਲਈ ਤਿਆਰ ਬਰ ਤਿਆਰ ਫੌਜਾਂ, ਜਿਨ੍ਹਾਂ ਦੇ ਮਨਾਂ ਦੇ ਵਿੱਚ ਧਰਮ ਯੁੱਧ ਦਾ ਚਾਅ ਆ, ਔਰ ਬਾਸਨਾ ਨਾਹੀ ਪ੍ਰਭ ਧਰਮ ਯੁੱਧ ਕੇ ਧਰਮ ਯੁੱਧ ਦਾ ਚਾਅ ਲੈ ਕੇ ਸੂਰਮੇ ਜੰਗ ਦੇ ਮੈਦਾਨ ਦੇ ਲਈ ਰਵਾਨਾ ਹੋਇਆ।
ਚਾਏ।
ਲਕੀਰ ਨੂੰ ਛਾਲਾਂ ਮਾਰ ਮਾਰ ਬੱਚਿਆਂ, ਬਜ਼ੁਰਗਾਂ ਨੇ, ਨੌਜਵਾਨਾਂ ਨੇ ਪਾਰ ਕਰ ਲਿਆ ਏ। ਛੇ ਹਜ਼ਾਰ ਸਿੰਘਾਂ ਦੇ ਜਥੇ ਨੂੰ ਪੰਜ ਪੰਜ ਸੌ ਸਿੰਘਾਂ ਦੇ ਜਥੇ ਦੇ ਵਿੱਚ ਵੰਡ ਦਿੱਤਾ ਗਿਆ।
ਇੱਕ ਇੱਕ ਜਥੇਦਾਰ ਥਾਪ ਦਿੱਤਾ ਗਿਆ। ਚੰਦਰਮਾ ਦੇ ਸ਼ੇਪ ਦੀ ਆਕਾਰ ਦੀ ਰਣਨੀਤੀ ਉਲੀਕੀ ਗਈ ਆ। ਦੋਨੇ ਫੌਜਾਂ ਆਮੋ ਸਾਹਮਣੀ ਹੋ ਕੇ ਇੱਕ ਦੂਜੇ ਦਾ ਸਾਹਮਣਾ ਕਰਦੀਆਂ। ਦੋਹਾਂ ਪਾਸਿਆਂ ਦੇ ਬਲੀ ਸੂਰਮੇ ਟਾਕਰਾ ਕਰਦੇ ਨੇ ਇੱਕ ਦੂਜੇ ਦੇ ਨਾਲ। ਢਾਲਾਂ ਤੇ ਤੇਗਾਂ ਦੇ ਖੜਕਾਟ ਦੇ ਵਿੱਚੋਂ ਨਿਕਲਣ ਵਾਲੀ ਆਵਾਜ਼ ਨੇ ਇੱਕ ਜੰਗ ਦਾ ਮਾਹੌਲ ਬਦਲ ਦਿੱਤਾ ਏ ਤੇ ਹੋਣੀ ਇਸ ਸਾਜ਼ ਦੇ ਉੱਤੇ ਨੱਚਦੀ ਪਈ ਆ। ਜੰਗ ਦਾ ਮੈਦਾਨ ਖੂਨ ਦੀਆਂ ਨਦੀਆਂ ਦੇ ਵਿੱਚ ਤਬਦੀਲ ਹੋ ਗਿਆ। ਲੋਥਾਂ ਦੀਆਂ ਢੇਰੀਆਂ ਲੱਗ ਰਹੀਆਂ ਨੇ। ਇੱਕ ਸਿੰਘਾਂ ਦਾ ਜਥਾ ਮੁਗਲਾਂ ਦੀ ਫੌਜ ਦਾ ਭਾਰੀ ਨੁਕਸਾਨ ਕਰ ਰਿਹਾ ਏ। ਇਧਰੋਂ ਇਹਨਾਂ ਦੇ ਫੌਜ ਦੇ ਜਰਨੈਲ ਦੀ ਨਿਗਾਹ ਪਈ ਆ ਤੇ ਕਹਿੰਦਾ ਕਿਉਂ ਨਾ ਪਹਿਲਾਂ ਇਸ ਜਥੇ ਨੂੰ ਰੋਕਿਆ ਜਾਵੇ। ਆਪਣੀ ਫੌਜ ਦੀ ਟੁਕੜੀ ਨੂੰ ਲੈ ਕੇ ਇਸ ਸਿੰਘਾਂ ਦੇ ਜਥੇ ਵੱਲ ਨੂੰ ਵਧਿਆ ਏ। ਜਥੇ ਵੱਲ ਨੂੰ ਵਧਿਆ ਏ ਤੇ ਗੁਰਮੁਖੋ ਸਾਹਮਣਾ ਹੋ ਗਿਆ ਏ ਬਾਬਾ ਜੱਸਾ ਸਿੰਘ ਸਾਹਿਬ ਜੀ ਦੇ ਨਾਲ। ਜੱਸਾ ਸਿੰਘ ਸਾਹਿਬ ਜੀ ਦੇ ਨਾਲ ਸਾਹਮਣਾ ਹੋਇਆ ਤੇ ਕਹਿੰਦਾ, ਉਹ ਬਜ਼ੁਰਗਾ, ਜਾ ਘਰੇ ਜਾ ਤੇ ਆਪਣੇ ਧੀਆਂ ਪੁੱਤਰਾਂ ਕੋਲੋਂ ਸੇਵਾ ਕਰਵਾ ਜਾ ਕੇ, ਕਿੱਧਰ ਸਾਨ੍ਹਾਂ ਦੇ ਭੇੜ ਦੇ ਵਿੱਚ ਮੱਥਾ ਖਪਾਈ ਕਰਦਾ ਫਿਰਦਾ ਏ। ਤੇ ਬਾਬਾ ਜੱਸਾ ਸਿੰਘ ਸਾਹਿਬ ਜੀ ਨੇ ਇਹਨੂੰ ਪਛਾਣ ਲਿਆ। ਇਹ ਉਹਨਾਂ ਦੀ ਫੌਜ ਦਾ ਜਰਨੈਲ ਆ ਜਿਹਦਾ ਨਾਮ ਆ ਕਾਸਮ ਖਾਨ। ਕਹਿੰਦੇ ਕਾਸਮ ਖਾਨਾ, ਸਾਨੂੰ ਤਾਂ ਮਜਬੂਰੀ ਵਾਸਤੇ ਗਲ ਪਿਆ ਢੋਲ ਵਜਾਉਣਾ ਪੈ ਰਿਹਾ ਏ। ਜੇ ਤੁਸੀਂ ਦਰਬਾਰ ਸਾਹਿਬ ਨੂੰ ਛੱਡ ਕੇ ਚਲੇ ਜਾਓ ਤੇ ਸਾਨੂੰ ਤਾਂ ਲੜਨ ਦੀ ਲੋੜ ਹੀ ਨਾ ਪਵੇ। ਕਹਿੰਦਾ ਬਜ਼ੁਰਗਾ, ਤੇਰੀ ਉਮਰ ਲੜਨ ਵਾਲੀ ਨਹੀਂ, ਸੇਵਾ ਕਰਵਾਉਣ ਵਾਲੀ ਆ, ਜਾ ਮੁੜ ਜਾ ਪਿੱਛੇ। ਜੰਗ ਦਾ ਮੈਦਾਨ ਦੇ ਵਿੱਚ ਸੂਰਮਿਆਂ ਦਾ ਕੰਮ ਹੁੰਦਾ ਏ। ਜਿਹੋ ਜਿਹੀਆਂ ਤੇਰੀਆਂ ਗੱਲਾਂ ਏ ਨਾ, ਤੇਰਾ ਸੂਰਮਿਆਂ ਵਾਲੀ ਕੋਈ ਗੱਲ ਨਹੀਂ ਲੱਗਦੀ। ਤੇ ਬਾਬਾ ਜੱਸਾ ਸਿੰਘ ਸਾਹਿਬ ਜੀ ਨੇ ਆਖਿਆ, ਅੱਛਾ ਜੇ ਇੰਨੀ ਕੁ ਗੱਲ ਆ ਤੇ ਪਰਖ ਲੈ, ਕਰਕੇ ਵੇਖ ਲੈ ਦੋ ਦੋ ਹੱਥ, ਤੈਨੂੰ ਲੱਗ ਜੂ ਪਤਾ ਕਿ ਸੇਵਾ ਕਰਵਾਉਣ ਦੀ ਉਮਰ ਕਿਹਦੀ ਆ। ਤੇ ਗੁਰਮੁਖੋ ਤਿੰਨ ਵਾਰ ਕਾਸਮ ਖਾਨ ਨੇ ਬਾਬਾ ਜੱਸਾ ਸਿੰਘ ਉੱਤੇ ਕੀਤੇ ਤੇ ਤਿੰਨੇ ਵਾਰ ਬਾਬਾ ਜੱਸਾ ਸਿੰਘ ਨੇ ਆਪਣੀ ਤੇਗ ਦੇ ਨਾਲ ਰੋਕ ਲਏ ਆ। ਜਦੋਂ ਤੀਜਾ ਵਾਰ ਵੀ ਰੋਕਿਆ ਗਿਆ ਤੇ ਕਾਸਮ ਖਾਨ ਦਾ ਮਨ ਬਦਲ ਗਿਆ ਤੇ ਘੋੜੇ ਦੀਆਂ ਵਾਗਾਂ ਮੋੜ ਕੇ ਪਿੱਛੇ ਨੂੰ ਭੱਜਣ ਲੱਗਿਆ। ਤੇ ਬਾਬਾ ਜੱਸਾ ਸਿੰਘ ਸਾਹਿਬ ਜੀ ਨੇ ਵੰਗਾਰ ਮਾਰੀ, ਓਏ ਕਾਸਮ ਖਾਨਾ ਕਿੱਥੇ ਚੱਲਿਆ? ਤੈਨੂੰ ਤੇਰੇ ਉਸਤਾਦਾਂ ਨੇ ਜੰਗ ਦੇ ਰੂਲ ਐਂਡ ਰੈਗੂਲੇਸ਼ਨ ਨਹੀਂ ਦੱਸੇ, ਤੈਨੂੰ ਜੰਗ ਦਾ ਤਰੀਕਾ ਨਹੀਂ ਦੱਸਿਆ, ਤੈਨੂੰ ਚੰਗੀ ਤਰ੍ਹਾਂ ਸ਼ਸਤਰ ਵਿੱਦਿਆ ਦੀ ਜਾਂਚ ਨਹੀਂ ਦੱਸੀ। ਆ ਤੈਨੂੰ ਮੈਂ ਦੱਸਾਂ ਵਾਰ ਕਿਸ ਤਰ੍ਹਾਂ ਕਰੀਦਾ ਏ। ਘੋੜੇ ਦੀਆਂ ਰਕਾਬਾਂ ਦੇ ਉੱਤੇ ਭਾਰ ਪਾ ਕੇ ਇੱਕੋ ਭਰਮਾ ਵਾਰ ਕਾਸਮ ਖਾਨ ਦੀ ਧੌਣ ਦੇ ਉੱਤੇ ਕੀਤਾ ਤੇ ਸਿਰ ਘੋੜੇ ਦੇ ਪੌੜਾਂ ਦੇ ਵਿੱਚ ਵੱਜਿਆ ਏ। ਬਾਬਾ ਜੱਸਾ ਸਿੰਘ ਨੇ ਸਿਰ ਵੱਢ ਦਿੱਤਾ ਤੇ ਕਾਸਮ ਖਾਨ ਦਾ ਧੜ ਜਿਹੜਾ ਏ ਘੋੜੇ ਦੀ ਕਾਠੀ ਦੇ ਨਾਲ ਲਮਕਦਾ ਰਹਿ ਗਿਆ। ਇਹਨਾਂ ਨੂੰ ਇਹਦੇ ਟੋਪੇ ਦੇ ਵਿੱਚ ਹੋਰ ਇੱਕ ਸਿਰ ਆ ਕੇ ਵੱਜਿਆ ਤੇ ਟੰਨ ਦੀ ਆਵਾਜ਼ ਹੋਈ ਆ। ਉਹ ਸਿਰ ਸੀਗਾ ਗੁਰਮੁਖੋ ਜ਼ਬਰਦਸਤ ਖਾਨ ਦਾ, ਇਹਨਾਂ ਦੀ ਫੌਜ ਦੇ ਦੂਜੇ ਜਰਨੈਲ ਦਾ, ਜਿਹਨੂੰ ਸਰਦਾਰ ਬਲਵੰਤ ਸਿੰਘ ਸਾਹਿਬ ਨੇ ਵੱਢ ਦਿੱਤਾ ਏ। ਬਾਬਾ ਬਲਵੰਤ ਸਿੰਘ ਸਾਹਿਬ ਨੇ ਇਸ ਸਿਰ ਨੂੰ ਵੱਢ ਦਿੱਤਾ ਏ। ਤੇ ਜਦੋਂ ਕਿਸੇ ਫੌਜ ਦੇ ਜਰਨੈਲ ਮਾਰੇ ਜਾਣ ਨਾ, ਫੌਜਾਂ ਵਿੱਚ ਦੋ ਚਿੱਤੀ ਪੈ ਜਾਂਦੀ ਆ, ਜਾਂ ਤਾਂ ਮਨੋਬਲ ਟੁੱਟ ਜਾਂਦਾ ਏ ਤੇ ਫੌਜ ਪਿੱਛੇ ਨੂੰ ਭੱਜਣ ਲੱਗ ਜਾਂਦੀ ਆ, ਤੇ ਜਾਂ ਫਿਰ ਰੋਹ ਚੜ ਜਾਂਦਾ ਏ ਬਦਲੇ ਦੀ ਭਾਵਨਾ ਦੇ ਨਾਲ ਅੱਗੇ ਨੂੰ ਵਧ ਰਹੀ ਆ।
ਇੱਥੇ ਦੋ ਨੰਬਰ ਵਾਲੀ ਘਟਨਾ ਵਾਪਰੀ ਆ। ਮੁਗਲਾਂ ਦੀ ਫੌਜ ਪਠਾਣਾਂ ਦੀ ਫੌਜ ਦੇ ਵਿੱਚ ਰੋਹ ਚੜ ਗਿਆ ਏ ਤੇ ਸਿੰਘਾਂ ਦੇ ਦਲ ਨੂੰ ਪਿੱਛੇ ਤੱਕ ਧੂ ਕੇ ਲੈ ਗਏ ਆ। ਇਧਰੋਂ ਬਾਬਾ ਨੌਧ ਸਿੰਘ ਸਾਹਿਬ ਦੁਸ਼ਮਣਾਂ ਦੇ ਆਹੂ ਲਾਹ ਰਿਹਾ ਏ। ਬਾਬਾ ਦੀਪ ਸਿੰਘ ਸਰਦਾਰ ਜਿੱਧਰ ਨੂੰ ਖੰਡਾ ਵਾਹੁੰਦਾ ਏ, ਉਧਰੋਂ ਪੱਚੀ ਤੀਹ ਸਿਰ ਡਿੱਗ ਪੈਂਦੇ। ਜੇ ਸੱਜੇ ਪਾਸੇ ਵਾਹੁੰਦਾ ਤੇ ਇਧਰੋਂ ਡਿੱਗ ਪੈਂਦੇ ਆ, ਜੇ ਖੱਬੇ ਪਾਸੇ ਵਾਹੁੰਦਾ ਤੇ ਇਧਰੋਂ ਡਿੱਗ ਪੈਂਦੇ ਆ। ਬਾਬਾ ਨੌਧ ਸਿੰਘ ਸਾਹਿਬ ਨੂੰ ਨਿਗਾਹ ਦੇ ਵਿੱਚ ਲਿਆ ਏ ਜਹਾਨ ਖਾਨ ਨੇ ਤੇ ਬੰਦੂਕਚੀਆਂ ਦੇ ਨਾਲ ਗੋਲੀਆਂ ਚਲਾ ਦਿੱਤੀਆਂ ਨੇ। ਇੱਕ ਗੋਲੀ ਮੱਥੇ ਦੇ ਵਿੱਚ ਵੱਜੀ, ਕੁਝ ਘੋੜੇ ਦੇ ਲੱਗੀਆਂ ਤੇ ਪੱਟਾਂ ਦੇ ਵਿੱਚ ਲੱਗੀਆਂ। ਘੋੜੇ ਦੇ ਉੱਤੋਂ ਉਤਰ ਕੇ ਬਾਬਾ ਨੌਧ ਸਿੰਘ ਸਾਹਿਬ ਜੀ ਨੇ ਘੋੜੇ ਨੂੰ ਫਤਿਹ ਬੁਲਾਈ, ਸਾਥੀਆ ਤੇਰਾ ਸਾਥ ਮੇਰੇ ਨਾਲ ਇੱਥੋਂ ਤੱਕ ਸੀ, ਅਕਾਲ ਪੁਰਖ ਨੇ ਚਾਹਿਆ ਤੇ ਅਗਲੇ ਜਾਮੇ ਦੇ ਵਿੱਚ ਮਿਲਾਂਗੇ, ਫਿਰ ਇਸੇ ਤਰ੍ਹਾਂ ਜੰਗ ਲੜਾਂਗੇ। ਸ਼ਹਾਦਤ ਦਾ ਜਾਮ ਪੀ ਗਿਆ ਬਾਬਾ ਨੌਧ ਸਿੰਘ ਸਾਹਿਬ। ਇਧਰੋਂ ਜਮਾਲ ਖਾਨ ਦੇ ਨਾਲ ਗੁੱਥਮ ਗੁੱਥੀ ਹੋਏ ਜਾ ਰਿਹਾ ਬਾਬਾ ਦੀਪ ਸਿੰਘ ਸਰਦਾਰ। ਦੋਨੇ ਫੌਜਾਂ ਦੇ ਜਰਨੈਲ ਤਗੜੇ ਆ ਬਾਈ। ਚਾਰ ਪਹਿਰ ਇਹ ਜੰਗ ਹੱਥੋਂ ਹੱਥ ਚੱਲਦਾ ਰਿਹਾ। ਇਹ ਨਹੀਂ ਕਿ ਇੱਕੋ ਦਮ ਸਾਹਮਣੇ ਆਏ ਤੇ ਵਾਰ ਹੋਇਆ ਤੇ ਸੀਸ ਕੱਟੇ ਗਏ, ਇਸ ਤਰ੍ਹਾਂ ਨਹੀਂ ਹੋਇਆ। ਚਾਰ ਪਹਿਰ ਦੋਨੇ ਸੂਰਮੇ ਲੜੇ ਆ। ਹੁਣ ਆਖੋਗੇ ਸੂਰਮੇ ਆਖ ਰਿਹਾ ਦੂਸਰੇ ਧਿਰ ਦੇ ਲੋਕਾਂ ਨੂੰ ਵੀ, ਪਰ ਜੰਗ ਦੇ ਮੈਦਾਨ ਦੇ ਵਿੱਚ ਗੁਰਮੁਖੋ ਯਾਦ ਰੱਖਿਓ, ਬਾਬਾ ਦੀਪ ਸਿੰਘ ਸਾਹਿਬ ਜੀ ਦੀ ਅੱਖ ਦੀ ਘੂਰ ਝੱਲਣੀ ਬਹੁਤ ਵੱਡੀ ਗੱਲ ਆ। ਤੇ ਜਿਹੜਾ ਚਾਰ ਪਹਿਰ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅੱਗੇ ਖਲੋਤਾ ਰਿਹਾ ਹੋਊਗਾ, ਜੰਗ ਲੜ ਰਿਹਾ ਹੋਊਗਾ, ਉਹ ਕੋਈ ਮਾੜਾ ਮੋਟਾ ਥੋੜੀ ਨਾ ਹੋਊਗਾ। ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸਾਹਮਣੇ ਵੀ ਇੱਕ ਜਰਨੈਲ ਖਲੋਤਾ ਹੈ ਤੇ ਸੂਰਮਾ ਹੈ ਆਪਦੇ ਆਪ 'ਚ, ਆਪਣੀ ਫੌਜ ਦੇ ਲਈ, ਆਪਣੇ ਧਰਮ ਦੇ ਲਈ ਉਹ ਸੂਰਮਾ ਏ। ਗੁਰਮੁਖੋ ਦੋਨੇ ਸੂਰਮੇ ਗੁੱਥਮ ਗੁੱਥੀ ਹੋ ਰਿਹਾ, ਦੋਹਾਂ ਦੇ ਸਰੀਰ ਨਿਢਾਲ ਹੋ ਗਏ ਆ। ਸਾਂਝਾ ਵਾਰ ਕੀਤਾ, ਦੋਹਾਂ ਦੇ ਸਿਰ ਧੜ ਦੇ ਨਾਲੋਂ ਅਲੱਗ ਹੋ ਗਿਆ। ਕੁਝ ਸਾਡੇ ਬੁੱਧੀਜੀਵੀ ਲੱਕੜ ਸਿਰੇ ਗਿਆਨੀ ਆਖ ਦਿੰਦੇ ਆ ਕਿ ਇਸ ਤਰ੍ਹਾਂ ਨਹੀਂ ਸੀ ਹੋਇਆ, ਕਹਿੰਦੇ ਕੱਟ ਲੱਗਿਆ ਸੀ, ਕਰਾਮਾਤ ਨਹੀਂ ਹੁੰਦੀ। ਗੁਰਮੁਖੋ ਕਰਾਮਾਤ ਹੋ ਜਾਂਦੀ ਆ ਜੇਕਰ ਨਿਸ਼ਚਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਵੱਲ ਜਾਣ ਦਾ ਹੋਵੇ। ਕਰਾਮਾਤ ਹੋ ਜਾਂਦੀ ਆ ਜੇਕਰ ਕੰਡ ਦੇ ਉੱਤੇ ਥਾਪੜਾ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ ਹੋਵੇ। ਕਰਾਮਾਤ ਹੋ ਜਾਂਦੀ ਆ ਜੇਕਰ ਪੰਜ ਘੁੱਟਾਂ ਅੰਮ੍ਰਿਤ ਦੀਆਂ ਦੌੜਦੀਆਂ ਹੋਣ। ਭੋਲਿਓ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਮਾਈ ਦਾ ਦੇਖੋ ਕਿੱਡੀ ਆ, ਕਮਾਈ ਦੇਖੋ ਕਿੱਡੀ ਬਾਬਾ ਦੀਪ ਸਿੰਘ ਸਾਹਿਬ ਜੀ ਦੀ। ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀਆਂ ਦੇ ਪਾਸੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨੀ ਕੋਈ ਵੱਡੀ ਗੱਲ, ਆਮ ਗੱਲ ਨਹੀਂ ਹੈ, ਕਿੱਡੀ ਵੱਡੀ ਗੱਲ ਹੈ। ਉਹਨਾਂ ਦੇ ਕੋਲੋਂ ਗੁਰਬਾਣੀ ਦੇ ਅਰਥ ਪੜ੍ਹਨੇ, ਸੁਣਨੇ ਤੇ ਹਜ਼ਾਰਾਂ ਵਿਦਿਆਰਥੀਆਂ ਨੂੰ ਤਿਆਰ ਕਰਨਾ, ਇਹ ਕੋਈ ਨਿੱਕੀ ਗੱਲ ਨਹੀਂ ਆ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਰੂਪਾਂ ਦੀ ਲਿਖਾਈ ਕਰਨੀ, ਇਹ ਨਿੱਕੀ ਗੱਲ ਨਹੀਂ। ਕਮਾਈ ਦੇਖੋ ਕਿੱਡੀ ਵੱਡੀ ਬਾਬਾ ਦੀਪ ਸਿੰਘ ਸਾਹਿਬ ਦੀ। ਰਹੋ ਵਿਚਾਰ, ਬਾਬਾ ਦੀਪ ਸਿੰਘ ਸਾਹਿਬ ਜੀ ਦਾ ਸੀਸ ਕੱਟਿਆ ਗਿਆ, ਸੀਸ ਕੱਟਿਆ ਗਿਆ ਤੇ ਇੱਕ ਸਿੰਘ ਦੀ ਨਿਗਾਹ ਪੈ ਗਿਆ ਏ।
ਉਹਨੇ ਕੋਲ ਆ ਕੇ ਦੇਹ ਨੂੰ ਸੰਭਾਲਿਆ ਤੇ ਅੱਖਾਂ ਦੇ ਵਿੱਚੋਂ ਨੀਰ ਵਹਿ ਪਿਆ, ਵਰਾਗ ਆ ਗਿਆ। ਕਹਿੰਦਾ, ਬਾਬਾ ਜੀ ਤੁਸੀਂ ਤਾਂ ਅਰਦਾਸ ਕੀਤੀ ਸੀ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਜਾ ਕੇ ਸੀਸ ਨੂੰ ਭੇਟ ਕਰਨਾ ਹੈ, ਤੇ ਆਪਣੀ ਕੀਤੀ ਹੋਈ ਅਰਦਾਸ ਤੋਂ ਤੁਸੀਂ ਮੁੱਕਰ ਨਹੀਂ ਸਕਦੇ। ਸੂਰਬੀਰ ਬਚਨ ਦਾ ਬਲੀ ਹੁੰਦਾ ਏ, ਤੇ ਤੁਸੀਂ ਆਪਣੇ ਬਚਨਾਂ ਤੋਂ ਖਿਸਕ ਨਹੀਂ ਸਕਦੇ, ਕਿਉਂਕਿ ਬਚਨ ਕਰੇ ਤਾਂ ਖਿਸਕ ਜਾਏ ਸੋ ਨਰ ਕੱਚਾ, ਤੇ ਤੁਸੀਂ ਕੱਚੇ ਨਹੀਂ ਹੋ ਸਕਦੇ।
ਕੱਚਾ।
ਗੁਰਮੁਖੋ, ਸੂਰਮੇ ਦੇ ਲਈ ਮਿਹਣਾ ਹੁੰਦਾ ਨਾ ਜਿਹੜਾ ਮੌਤ ਤੋਂ ਭੈੜਾ ਹੁੰਦਾ, ਤੇ ਇਹ ਮਿਹਣਾ ਬਾਬਾ ਦੀਪ ਸਿੰਘ ਦੇ ਸੀਨੇ ਦੇ ਵਿੱਚ ਕਟਾਰ ਵਾਂਗ ਵੱਜ ਗਿਆ। ਉਧਰੋਂ ਆ ਕੇ ਹੋਣੀ ਖਲੋ ਗਈ ਸਾਹਮਣੇ, ਕਹਿੰਦੀ ਬਾਬਾ ਜੀ ਕਿਉਂ ਆਖਿਆ ਸੀ ਨਾ ਨਹੀਂ ਜਾਣ ਦੇਵਾਂਗੀ ਅੱਗੇ, ਮੈਂ ਆਪਣੀ ਵਾਹ ਲਾ ਲਈ ਆ ਤੇ ਮੇਰੀ ਫਤਿਹ ਹੋ ਗਈ, ਮੈਂ ਜਿੱਤ ਗਈ ਆ। ਤੁਹਾਡੀ ਕੀਤੀ ਹੋਈ ਅਰਦਾਸ ਅੱਧ ਵਾਟੇ ਰਹਿ ਗਈ ਆ, ਤੁਸੀਂ ਅਰਦਾਸ ਤੇ ਪੂਰੇ ਨਹੀਂ ਉਤਰ ਸਕੇ। ਤੇ ਗੁਰਮੁਖੋ, ਇਹ ਬੋਲ ਜਿਸ ਤਰ੍ਹਾਂ ਕਿਸੇ ਬਿੱਛੂ ਨੇ ਡੰਗ ਮਾਰਿਆ ਹੋਵੇ ਨਾ, ਇਸ ਤਰ੍ਹਾਂ ਸੂਰਮੇ ਦੇ ਸੀਨੇ ਦੇ ਉੱਤੇ ਡੰਗ ਵਾਂਗ ਵੱਜ ਗਿਆ। ਗੋਡਿਆਂ ਦੇ ਭਾਰ ਹੋਇਆ ਸਰੀਰ, ਹਲਚਲ ਕੀਤੀ ਆ, ਸੱਜੇ ਹੱਥ ਦੇ ਵਿੱਚ ਅਠਾਰਾਂ ਸੇਰ ਦਾ ਖੰਡਾ ਉਸੇ ਤਰ੍ਹਾਂ ਪਕੜ ਮਜ਼ਬੂਤ ਆ, ਖੱਬੀ ਤਲੀ ਦੇ ਉੱਤੇ ਸੰਭਾਲਿਆ ਏ ਆਪਣੇ ਕੱਟੇ ਹੋਏ ਸੀਸ ਨੂੰ। ਉੱਠਿਆ ਏ ਸੂਰਮਾ, ਸਤਿ ਸ਼੍ਰੀ ਅਕਾਲ ਦੇ ਜਕਾਰੇ ਛੱਡੇ ਗਏ ਸਿੰਘਾਂ ਵੱਲੋਂ, ਤੇ ਪਠਾਣਿਆਂ ਦੀਆਂ ਫੌਜਾਂ ਦੇ ਵਿੱਚ ਹਲਚਲ ਮੱਚ ਗਈ ਆ। ਐਲੀ ਐਲੀ ਦੇ ਨਾਰੇ ਲੱਗਣੇ ਬੰਦ ਹੋ ਕੇ ਤੇ ਬਚਾਓ ਬਚਾਓ ਦੇ ਨਾਰੇ ਲੱਗਣ ਲੱਗ ਪਏ ਆ। ਇਹ ਭੱਜਣ ਲੱਗ ਪਏ ਆ। ਕਿਸ ਤਰ੍ਹਾਂ ਵੱਢੇ ਹੋਏ ਸੀਸ ਦੇ ਨਾਲ ਬਾਬਾ ਦੀਪ ਸਿੰਘ ਸਰਦਾਰ ਆਪਣੇ ਬਚਨਾਂ ਨੂੰ ਪੂਰਦਾ ਏ। ਬਾਬੂ ਰਜਬ ਅਲੀ ਖਾਂ ਸਾਹੋਕਿਆਂ ਵਾਲੇ ਲਿਖਦੇ ਆ ਕਿਸ ਤਰ੍ਹਾਂ, ਆਓ ਬਈ ਸਰਵਣ ਕਰੀਏ।
ਖੜਾ ਹੋ ਗਿਆ ਸੂਰਮਾ, ਨਾ ਚੱਲ ਸਕਦਾ ਤਾਨ, ਸੀਸ ਕੱਟੇ ਜੰਗ ਕਰ ਰਿਹਾ ਦੀਪ ਸਿੰਘ ਬਲਵਾਨ।
ਸਾਥ ਦਿਆਂ ਬੁੱਲੀ ਮਾਰੀ, ਖੁੱਬ ਗਈ ਜਾਂ ਤੇਜ ਕਟਾਰੀ, ਬੇਰਦ ਨੂੰ ਆ ਗਿਆ ਗੁੱਸਾ, ਜੋਸ਼ ਨਾਲ ਭਰ ਗਿਆ ਜੁੱਸਾ, ਦੋਵੇਂ ਬਾਜੂ ਫੜ ਕੇ ਪਏ ਜੀ ਉਹਨੇ, ਗੋਟਾਂ ਨੇ ਜ਼ਮੀਨ ਉੱਤੇ ਧਰ ਕੇ ਹਰ ਅੱਖਾਂ ਨਾਲ ਉੱਠਿਆ, ਦੋਹਾਂ ਬਾਹਾਂ ਦਾ ਜ਼ੋਰ ਕਰਕੇ ਹਰ ਅੱਖਾਂ ਨਾਲ।
ਦੀਪ ਸਿੰਘ ਬਾਬਾ ਧਰਮੀ, ਪਿੰਡੇ ਨੂੰ ਆ ਗਈ ਗਰਮੀ, ਲੱਗਿਆ ਸੀ ਲਾਉਣ ਸਮਾਧੀ, ਇੱਕ ਵਾਰੀ ਜੁੰਬਸ ਖਾਦੀ, ਸੀਸ ਕੱਟੇ ਹੱਥ ਤੇ ਧਰੇ ਜੀ ਬਾਬਾ, ਮਲਕ ਮਲਕ ਉੱਠ ਖੜਦਾ ਮੰਦਰ ਤੱਕ, ਸੀਸ ਕੱਟਿਆ ਗਿਆ ਤੜ ਲੜਦਾ ਮੰਦਰ ਤੱਕ।
ਸਾਥ ਦਿਆਂ ਬੋਲੀ ਮਾਰੀ, ਖੁੱਬ ਗਈ ਜਾਂ ਤੇਜ ਕਟਾਰੀ, ਬੇਰਦ ਨੂੰ ਆ ਗਿਆ ਗੁੱਸਾ, ਜੋਸ਼ ਨਾਲ ਭਰ ਗਿਆ ਜੁੱਸਾ, ਦੋਵੇਂ ਬਾਜੂ ਫੜ ਕੇ ਪਏ ਜੀ ਉਹਨੇ ਗੁੱਟ ਨੇ ਜ਼ਮੀਨ ਉੱਤੇ ਧਰ ਕੇ ਹਾ ਰੱਖਾ ਨਾਲ ਉੱਠਿਆ, ਦੋਹਾਂ ਬਾਹਾਂ ਦਾ ਜ਼ੋਰ ਕਰਕੇ ਹਾ ਰੱਖਾ ਨਾਲ।
ਦੀਪ ਸਿੰਘ ਬਾਬਾ ਧਰਮੀ, ਪਿੰਡੇ ਨੂੰ ਆ ਗਈ ਗਰਮੀ, ਲੱਗਿਆ ਸੀ ਲਾਉਣ ਸਮਾਧੀ, ਇੱਕ ਵਾਰੀ ਜੁੰਬਸ ਖਾਦੀ, ਸੀਸ ਕੱਟੇ ਹੱਥ ਤੇ ਧਰੇ ਜੀ ਬਾਬਾ, ਮਲਕ ਮਲਕ ਉੱਠ ਖੜਦਾ ਮੰਦਰ ਤੱਕ, ਸੀਸ ਕੱਟਿਆ ਗਿਆ ਤੜ ਲੜਦਾ ਮੰਦਰ ਤੱਕ।
ਖਾ ਕੇ ਤਿੰਨ ਵਾਰੀ ਡੋਲੇ, ਹੱਥ ਦੇ ਵਿੱਚ ਖੰਡਾ ਤੁੱਲੇ, ਪੈਰਾਂ ਨਾਲ ਮਿੱਟੀ ਪੱਟ ਕੇ ਬਾਹਾਂ ਨੂੰ ਦੇ ਕੇ ਝਟਕੇ, ਅੱਗੋਂ ਸੀ ਸ਼ਿਕਾਰ ਨਿਕਲਿਆ ਤੇ ਵੇਖ ਰੋਜ਼ ਜਿਸਮਾਂ ਨੂੰ ਚੜ ਗਏ ਬਗਾੜੇ ਵਾਂਗੂ, ਉਹਦੇ ਰੋਮ ਜਗਚੀ ਦੇ ਖੜ ਗਏ ਬਗਾੜੇ ਵਾਂਗੂ।
ਸੰਭਲ ਕੇ ਵੱਧਦਾ ਗਾਹਾਂ, ਲੋਹੇ ਦੀਆਂ ਬਣੀਆਂ ਬਾਹਾਂ, ਲੱਗ ਗਏ ਅੰਗ ਫਰਕਣ ਸਾਰੇ, ਸੱਪ ਦੇ ਵਾਂਗ ਮਾਰ ਫਕਾਰੇ, ਰਣਾ ਵਿੱਚ ਕੁੱਕਦਾ ਫਿਰੇ ਜੀ ਸੀਰੀ ਸਾਹਿਬ ਜਚਾ ਕੇ ਹੱਥ ਫੜਦਾ ਮੰਦਰ ਤੱਕ, ਸੀਸ ਕੱਟਿਆ ਗਿਆ ਤੜ ਲੜਦਾ ਮੰਦਰ ਤੱਕ।
ਕਾਬਲੀ ਪਾਉਣ ਕਰਾਰਾ, ਸੂਰਮਾ ਸਿਰ ਤੋਂ ਬਾਰਾ, ਕੋਈ ਨਾ ਖੜਦਾ ਅੱਗੇ ਇਹੋ ਜਿਹੇ ਸ਼ੇਰ ਬੱਗੇ, ਆਉਣ ਨਾ ਨਜ਼ਰ ਜੱਗ ਤੇ ਜੀ ਕਿਤੇ, ਜੰਮਣ ਵਿਰਲੀਆਂ ਮਾਵਾਂ ਜਹਾਨਾਂ ਵਿੱਚ, ਜਿੱਥੇ ਖੜਦੇ ਸੌਂਦੀਆਂ ਥਾਵਾਂ ਜਹਾਨਾਂ ਵਿੱਚ।
ਬਾਬੇ ਨੇ ਕਰਤੇ ਹਮਲੇ, ਡੇਗ ਤੇ ਉਸਰੇ ਥਮਲੇ, ਰਣ ਦੇ ਵਿੱਚ ਛੀੜਾਂ ਕਰੀਆਂ, ਸਿੱਟੀ ਗਿਆ ਵੱਡ ਵੱਡ ਭਰੀਆਂ, ਲਹੂ ਨਾਲ ਲਿਬੜ ਗਿਆ ਜੀ ਖੰਡਾ, ਜਾਵੇ ਰਬੜ ਵਾਂਗੂ ਵੱਧਦਾ ਮੰਦਰ ਤੱਕ, ਸੀਸ ਕੱਟਿਆ ਗਿਆ ਤੜ ਲੜਦਾ ਮੰਦਰ ਤੱਕ।
ਰਤ ਦੇ ਵਗੇ ਵਾਟਰ ਕੋਰਸ, ਲੜਦਾ ਜਿਉਂ ਰਾਜਾ ਪੋਰਸ, ਖਾ ਗਿਆ ਖੌਫ ਸਿਕੰਦਰ, ਦਿਸਦਾ ਨਾ ਨੇੜੇ ਮੰਦਰ, ਮਾਲਵੇ ਲੜਾਕੇ ਦੇਸ਼ ਦੇ ਜੀ ਸਾਰੇ, ਜਵਾਨ ਖਾਵਾਂ ਦੇ ਖਵੀਆਂ ਚਿਤਾਰਿਆਂ ਨੂੰ, ਥਿਆਗੇ ਹਰਨ ਹਰਨੀਆਂ ਲਵੀਆਂ ਚਿਤਾਰਿਆਂ ਨੂੰ।
ਬੇਰੀਆਂ ਵਾਂਗੂ ਝੰਬਣ, ਕਾਬਲੀ ਥਰ ਥਰ ਕੰਬਣ, ਨੱਕ ਦੇ ਨਾਲ ਕੱਢਦੇ ਲੀਕਾਂ, ਅੰਮ੍ਰਿਤਸਰ ਸੁਣਦੀਆਂ ਚੀਕਾਂ, ਫਿਰਦੇ ਪਠਾਨ ਘਾਬਰੇ ਜੀ ਚੱਲੇ, ਰਿਵਰ ਲਹੂ ਦੇ ਖੜਦਾ ਮੰਦਰ ਤੱਕ, ਸੀਸ ਕੱਟਿਆ ਗਿਆ ਤੜ ਲੜਦਾ ਮੰਦਰ ਤੱਕ।
ਹੈ ਕੇ ਜੁਰ ਲਾ ਲਿਆ ਬਾਛਾ, ਲਾਤੜ ਦੇ ਜਾਂਦੇ ਲਾਛਾਂ, ਛੱਪੜ ਬਾ ਲੜਦੇ ਚੱਲਦੇ ਜਾਣ ਪਰਛਾਵੇਂ ਢਲਦੇ, ਥਰੀ ਬਟੇ ਫੋਰ ਮਾਰਤੇ ਜੀ ਬਾਕੀ ਵੈਰ ਘੇਰ ਕੇ ਲਿਆਂਦੇ ਲਾਹੌਰ ਵੱਲ, ਰਾਸ਼ੇ ਪਸ਼ਤੋ ਮਾਰਦੇ ਜਾਂਦੇ ਲਾਹੌਰ ਵੱਲ।
ਲਾਜ ਰੱਖੀ।
ਮਾਂ ਦੇ ਦੁੱਧ ਦੀ, ਪੱਟ ਲਈ ਸੀ ਝੰਡੀ ਯੁੱਧ ਦੀ। ਜਾ ਕੇ ਪਰਕਮਿਆਂ ਕੋਲੇ ਬਾਬੇ ਨੇ ਛੱਡਤੇ ਚੋਲੇ, ਅੰਦਰ ਵਗਾਤਾ ਸੀਸ ਨੂੰ ਜੀ ਬਾਬੂ, ਰੱਖ ਲਿਆ ਸੱਚੇ ਨੇ ਪਰਦਾ ਮੰਦਰ ਤੱਕ। ਸੀਸ ਕੱਟਿਆ ਗਿਆ ਤੜ ਲੜਦਾ ਮੰਦਰ ਤੱਕ।